ਗਾਇਜ਼, ਇਹ ਜਨਾਨੀ ਦੀ ਨੀਅਤ ਇੰਨੀ ਖਰਾਬ ਆ ਨਾ, ਮੈਂ ਕੀ ਕਵਾਂ ਮੈਂ ਤੁਹਾਨੂੰ। ਮੈਂ ਆਪਣੇ ਵਾਸਤੇ ਸਿਰਫ ਸ਼ਾਰਟਸ ਦੇਖਣ ਗਿਆ ਸੀਗਾ ਕਿ ਮੈਂ ਕੱਛੇ ਲਿਆਵਾਂ ਜਾ ਕੇ, ਕਿ ਭਾਈ ਮੇਰੇ ਕੱਛੇ ਫਟੇ ਹੋਏ ਨੇ। ਮੇਰੇ ਕੱਛੇ ਤਾਂ ਭਾਈ ਮਹਿੰਗੇ ਲੱਗ ਰਹੇ ਸੀਗੇ, ਛੇ ਸੌ ਰੁਪਏ ਦੇ, ਕਹਿੰਦੀ ਦੋ, ਕਹਿੰਦੀ ਬਹੁਤ ਮਹਿੰਗੇ ਨੇ। ਤੇ ਉਸ ਤੋਂ ਬਾਅਦ ਹੁਣ ਕੱਛੇ ਤਾਂ ਲਿੱਤੇ ਨਹੀਂ। ਹੁਣ ਦੇਖੋ ਕਿੱਥੇ ਆਓ, ਦਿਖਾ ਨਾ। ਹਾਂ, ਇਹਨੂੰ ਖੋਲ। ਇਹ ਆ ਲੋ ਜੀ, ਆ ਹੁਣ ਸਮਾਨ ਦੇਖਿਓ ਮਾੜਾ ਜਿਹਾ। ਆ ਲੋ ਜੀ, ਆ ਇੱਕ ਪਹਿਲਾਂ ਮਹਿੰਦੀ ਲਈ ਆ, ਠੀਕ ਆ। ਦੋ ਕੜੇ ਲਿਆਈ ਆ, ਆ ਕਹਿੰਦੀ ਕੜੇ ਚਾਹੀਦੇ ਨੇ, ਠੀਕ ਆ ਜੀ। ਇੱਕ ਆ ਲਈ ਆ, ਆ ਕੀ ਇਹ, ਅ, ਮੈਨੂੰ ਨਹੀਂ ਪਤਾ ਕੀ ਕਹਿੰਦੇ ਇਹਨੂੰ, ਕੀ ਆ, ਬਲੀਚ, ਸੌਰੀ ਬਲੀਚ ਹੈ, ਠੀਕ। ਉਸ ਤੋਂ ਬਾਅਦ ਕੀ ਲਿਆਈ ਆ? ਆ ਉਸ ਤੋਂ ਬਾਅਦ ਆਹ ਦੇਖੋ ਜੀ, ਆਹ ਸਮਾਨ ਆ, ਠੀਕ ਆ, ਇਹ ਖਾਣ ਪੀਣ ਵਾਸਤੇ। ਇਹ ਕੀ ਕੀ ਲਈ ਆ ਤੁਹਾਨੂੰ ਮੈਂ ਖੋਲ ਕੇ ਦਿਖਾਨਾ। ਇਹ ਦੇਖਿਓ ਕੀ ਕੀ ਲਈ ਆ। ਮੇਰੇ ਕੱਛੇ ਨਹੀਂ ਆਏ ਹੈਗੇ। ਕੱਛਿਆਂ ਪਿੱਛੇ ਮੈਂ ਰੋਂਦਾ ਰਿਹਾ ਕਿ ਭਾਈ ਮੇਰੇ ਸ਼ਾਰਟਸ ਚਾਹੀਦੀ ਆ ਮੈਨੂੰ, ਮੇਰੇ ਕੋਲ ਪਾਉਣ ਨੂੰ ਕੁਛ ਹੈ ਨਹੀਂ। ਮੇਰੇ ਸ਼ਾਰਟਸ ਇਹਨੂੰ ਮਹਿੰਗੇ ਲੱਗ ਰਹੇ ਨੇ। ਆਪਣਾ ਇਹਨੇ ਉਹ ਵੀ ਲਿਆਂਦਾ, ਉਹ ਵੀ ਲਿਆਂਦਾ, ਇਹ ਵੀ ਲਿਆਂਦਾ, ਹੁਣ ਆ ਵੀ ਲਿਆਈ ਆ, ਵੀ ਆ ਖਾਣ ਨੂੰ ਲੈ ਕੇ ਆਈ ਆ। ਮੇਰੇ ਕੱਛਿਆਂ ਵਾਸਤੇ ਕੁਛ ਨਹੀਂ। ਹਜੇ ਰੱਖੜੀਆਂ ਵਾਸਤੇ ਸੂਟ ਚਾਹੀਦਾ। ਹੁਣ ਦੇਖੋ ਹੱਸ ਰਹੀ ਹੈ ਮੇਰੇ ਉੱਪਰ। ਕਿਉਂ ਪਤਾ ਕਿਉਂ ਹੱਸ ਰਹੀ? ਕਿਉਂਕਿ ਮੇਰੇ ਕੱਛੇ ਨਹੀਂ ਆਏ, ਇਸ ਕਰਕੇ ਹੱਸ ਰਹੀ ਆ ਉਹ। ਪੈਸੇ ਵੀ ਇਹਨੂੰ ਕਿਹਾ ਜਾਣਬੁੱਝ ਕੇ ਚੱਕ ਕੇ ਲੈ ਕੇ ਜਾਏ, ਪੈਸੇ ਵੀ ਪੂਰੇ ਲੈ ਕੇ ਨਹੀਂ ਗਈ। ਕਿਉਂ ਨਹੀਂ ਲੈ ਕੇ ਗਈ? ਕਿਉਂਕਿ ਇਹਨੂੰ ਪਤਾ ਕਿ ਹਾਂ ਵੀ ਇਹਦੀ ਚੀਜ਼ ਕਿਤੇ ਆ ਨਾ ਜਾਵੇ ਉਹ, ਇਸ ਕਰਕੇ ਪੂਰੇ ਪੈਸੇ ਵੀ ਨਹੀਂ ਲੈ ਕੇ ਗਈ ਇਹ ਜਨਾਨੀ। ਇਹ ਉਨੇ ਹੀ ਲੈ ਕੇ ਗਈ ਜਿੰਨੇ ਵਿੱਚ ਬਸ ਡੰਗ ਸਰ ਜੇ। ਆ ਲਿਆਈ ਆ ਹੁਣ ਇਹ ਇੱਥੇ ਖਾਣ ਨੂੰ, ਠੀਕ ਆ। ਇਹਦੇ ਵਿੱਚ ਕੀ ਆ ਇਹ ਵੀ ਦੇਖ ਲਿਓ। ਆ ਤੁਹਾਨੂੰ ਇਹ ਵੀ ਦਿਖਾ ਦਿੰਨਾ। ਆ ਲਓ ਜੀ, ਇਹ ਕੀ ਕੀ ਲਿਆਈ ਆ ਇਹ ਵੀ ਦੇਖ ਲਿਓ। ਆ ਲਓ ਜੀ, ਇਹ ਇੱਕ ਆ ਲਓ, ਆ ਪੈਟੀ ਆ ਜੀ, ਠੀਕ ਆ ਜੀ। ਆ ਪੈਟੀਆਂ ਵੀ ਲਿਆਈ ਆ। ਹੋਰ ਆ ਦੇਖੋ ਜੀ, ਟੋਸਟ ਲਿਆਈ ਆ।
ਟੋਸਟ ਤਾਂ ਮੈਂ ਖਾਣੇ ਨਹੀਂ, ਤੁਸੀਂ।
ਠੀਕ, ਤੇ ਸਮੋਸੇ ਵੀ ਲਿਆਈ ਆ। ਆ ਦੋ ਸਮੋਸੇ ਪਏ ਨੇ। ਇਹ ਕੁਛ ਇਹ ਲਿਆਈ ਆ, ਪਰ ਮੇਰੇ ਸਮਾਨ ਨੂੰ ਪੈਸੇ ਨਹੀਂ ਹੈਗੇ ਜੀ। ਮੇਰੇ ਸਮਾਨ ਨੂੰ ਕੋਈ ਪੈਸੇ ਨਹੀਂ ਹੈਗੇ। ਮੈਂ ਕਿਹਾ ਵੀ ਆ, ਮੈਂ ਕਿਹਾ ਜੋਤੀ ਪੈਸੇ ਪੂਰੇ ਚੱਕ ਲਈ ਕਿਉਂਕਿ ਮੈਂ ਸ਼ਾਰਟਸ ਲੈ ਕੇ ਆਣੀਆਂ ਨੇ। ਉੱਥੇ ਜਾ ਕੇ ਦੁਕਾਨ ਤੇ ਗਿਆ ਮੈਂ, ਸ਼ਾਰਟਸ ਵੀ ਪਸੰਦ ਕੀਤੀ, ਕੱਛੇ ਪਸੰਦ ਵੀ ਕਰ ਲਏ, ਪਰ ਇਹਨੂੰ ਮੈਂ ਕਿਹਾ, ਮੈਂ ਕਿਹਾ ਪੈਸੇ ਕਿੰਨੇ ਆ? ਕਹਿੰਦੀ ਮੈਂ ਤਾਂ ਸਾਢੇ ਪੰਜ ਸੌ ਹੀ ਲੈ ਕੇ ਆਈ ਆ। ਚਾਰ ਸੌ ਪੰਤਾਲੀ ਰੁਪਏ ਦੇ ਇੱਕ ਇੱਕ ਸੀਗਾ ਸ਼ਾਰਟਸ। ਮੈਂ ਹੁਣ ਰੇਟ ਘੱਟ ਘੁੱਟ ਕਰਾ ਕੇ ਮੈਂ ਕਿਹਾ ਛੇ ਸੌ ਦੇਣੇ ਆ। ਜੇ ਛੇ ਸੌ ਮੰਨ ਜਾਂਦਾ ਮੈਂ ਲੈ ਲੈਣੇ ਸੀ ਉਹ। ਇਹ ਪੈਸੇ ਹੀ ਨਹੀਂ ਪੂਰੇ ਚੱਕ ਕੇ ਲੈ ਗਈ। ਇਹ ਹਾਲ ਨੇ। ਤੇ ਆਂਦੇ ਹੋਏ ਆਪਣਾ ਸਾਰਾ ਸਮਾਨ ਚੱਕ ਕੇ ਲਈ ਆ। ਹੁਣ ਆ ਚਟਕਾਰੇ ਲੈ ਲੈ ਕੇ ਇਹਨੇ ਸਭ ਕੁਝ ਖਾ ਜਾਣਾ। ਮੈਂ ਫੇਰ ਰਹਿ ਗਿਆ ਉੱਦਾਂ ਹੀ ਕੱਛਿਆਂ ਤੋਂ ਬਿਨਾ। ਆਪਣੇ ਸੂਟ ਸਭ ਜ਼ਰੂਰੀ ਨੇ। ਆਪਣੇ ਰੱਖੜੀ ਆ ਰਹੀਆਂ ਤਾਂ ਵੀ ਸੂਟ ਚਾਹੀਦੇ ਨੇ। ਮੈਨੂੰ ਚਾਰ ਸਾਲ ਹੋ ਗਏ ਇੱਕ ਇੱਕ ਨਿੱਕਰ ਨਹੀਂ ਲਿੱਤੀ ਮੈਂ। ਜੇ ਅੱਜ ਨਿੱਕਰ ਵਾਸਤੇ ਅੱਜ ਕਿਹਾ ਸੀਗਾ ਤਾਂ ਅੱਜ ਪੈਸੇ ਨਹੀਂ ਚੱਕ ਕੇ ਲੈ ਗਈ। ਇਹੋ ਜੀ ਇਹ। ਹੁਣ ਬਾਕੀ ਤੁਸੀਂ ਦੱਸ ਦਿਓ ਜੇ ਮੈਂ ਗਲਤ ਕਹਿ ਰਿਹਾ ਕਿ ਸਹੀ ਕਹਿ ਰਿਹਾ।
ਬਾਈ ਜੀ, ਹਜੇ ਇੱਕ ਬੰਦਾ ਨਾ ਇੱਕ ਐਕਟਿਵਾ ਲੈ ਕੇ ਆਂਦਾ ਪਿਆ, ਉਹ ਪੁਰਾਣੀ ਖਰੀਦ ਕੇ ਲਿਆਇਆ ਤੇ ਮੈਂ ਕਹਿੰਦਾ ਤੁਸੀਂ ਉਹਦਾ ਮਾਡਲ ਦੇਖੋਗੇ ਨਾ, ਦੋ ਹਜ਼ਾਰ ਚੌਦਾਂ ਮਾਡਲ ਆ, ਤੇ ਤੁਸੀਂ ਉਹਦਾ ਰੇਟ ਸੁਣੋਗੇ ਨਾ, ਮੈਂ ਕਹਿੰਦਾ ਰੇਟ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ ਆ। ਇੱਦਾਂ ਦਾ ਰੇਟ ਤੇ ਦੋ ਹਜ਼ਾਰ ਚੌਦਾਂ ਮਾਡਲ ਐਕਟਿਵਾ, ਮੈਂ ਕਹਿੰਦਾ ਮੁਸ਼ਕਲ ਆ। ਵੀਡੀਓ 'ਚ ਬਣੇ ਰਹੋ, ਵੀਡੀਓ ਸਾਰੀ ਦੇਖੋ। ਤੁਹਾਨੂੰ ਮੈਂ ਪਹਿਲਾਂ ਐਕਟਿਵਾ ਦਿਖਾ ਦਿੰਦਾ ਕਿ ਕਿਹੜੀ ਐਕਟਿਵਾ ਵਾ, ਮਤਲਬ ਕਿ ਕਿਹੜੀ ਸਕੂਟਰੀ ਆ, ਫਿਰ ਤੁਹਾਨੂੰ ਮੈਂ ਰੇਟ ਵੀ ਦੱਸੂਗਾ ਇਹਦਾ ਰੇਟ ਕੀ ਆ। ਠੀਕ ਆ, ਵੀਡੀਓ 'ਚ ਬਣੇ ਰਹੋ। ਗਾਈਜ਼, ਉਹ ਬੰਦਾ ਆ ਗਿਆ ਵਾ, ਤੁਹਾਨੂੰ ਦਿਖਾਣਾ, ਰੁਕ ਜਾਓ। ਆ ਲੈ ਆ ਖੜੇ ਵੇ ਜਾ, ਦੇਖ ਲੈ, ਪੂਰੀ ਓਕੇ ਰਿਪੋਰਟ ਆ। ਬਾਈ ਜੀ, ਆ ਐਕਟਿਵਾ ਵਾ, ਦੇਖੋ ਆ ਪੂਰੀ। ਆ ਲੈ, ਇਧਰੋਂ ਦਿਖਾਣਾ। ਆ ਲੈ, ਆ ਲੈ ਕੇ ਆਏ, ਆਈ ਐਕਟਿਵਾ ਪੂਰੀ। ਬਾਕੀ ਦੱਸੋ, ਕਲਰ ਕੁਲਰ ਤਾਂ ਠੀਕ ਲੱਗ ਰਿਹਾ ਮੈਨੂੰ, ਰੰਗ ਰੁੰਗ ਤਾਂ ਸਹੀ ਲੱਗ ਰਿਹਾ। ਬਾਕੀ ਇਹ ਨਹੀਂ ਪਤਾ ਪਾਲਿਸ਼ ਪੂਲਿਸ਼ ਮਾਰੀ ਹੈ ਕਿ ਨਹੀਂ ਮਾਰੀ ਹੈ। ਹਾਂ,
ਟਾਈਮ ਲੱਗਣਾ, ਕੱਲ੍ਹ ਨੂੰ ਲਿਆਇਓ।
ਹੁਣ ਇਹਦਾ ਸਟੈਂਡ ਪ੍ਰੋਬਲਮ ਦੇ ਰਿਹਾ, ਆਹ ਵਾਲਾ ਸਟੈਂਡ, ਆਹ ਆਹ ਸਟੈਂਡ ਹੁੰਦਾ ਨਾ, ਇਹ ਸਾਲਾ ਨਾਲ ਲੱਗ ਰਿਹਾ ਥੱਲੇ, ਉੱਪਰ ਪੂਰਾ ਚੱਕਿਆ ਨਹੀਂ ਜਾਂਦਾ। ਇਹਦਾ ਸਟੈਂਡ ਹੀ ਖੁਲਵਾਤਾ, ਵਧੀਆ ਰਹੇ, ਨਾ ਤੰਗ ਕਰੂ ਨਾ ਵਾਸਤਾ।
ਬਾਅਦ ਚੋਂ ਨਵੀਂ ਲਵਾ ਲਾਂਗੇ।
ਹੈਂ,
ਬਾਅਦ ਚ ਨਵੀਂ ਲਵਾ ਲਾਂਗੇ।
ਹਾਂ, ਨਵੀਂ ਲਵਾ ਦਾਂਗੇ ਬਾਅਦ ਚ।
ਕੋਈ ਸੁੰਬਾ ਲਿਆ ਕੇ ਉੱਪਰ ਠੋਕ ਦੇ।
ਹੈਂ, ਲਓ ਜੀ ਬਾਊ ਜੀ, ਹੁਣ ਇਹ ਚਲਾ ਚਲੂ ਕੇ ਆ ਗਿਆ ਸਭ ਕੁਝ ਆਪਣਾ, ਤੇ ਇਹਦਾ ਸਟੈਂਡ ਲਵਾਤਾ। ਆਹ ਸਟੈਂਡ ਨਾ ਸਾਲਾ ਕੋਈ ਹੋਰ ਹੀ ਪਾਇਆ ਹੈ ਸੀ ਕਿ ਨਹੀਂ? ਕਿੰਨਾ ਕੁ ਔਖਾ ਲੱਗ ਰਿਹਾ ਸੀ?
ਬਹੁਤ ਔਖਾ ਸੀ, ਬਹੁਤ।
ਬਹੁਤ ਔਖਾ ਲੱਗ ਰਿਹਾ। ਬਾਕੀ ਆ ਸਕੂਟਰੀ ਲਿਆਂਦੀ ਆ ਅੱਜ, ਤੇ ਬਾਕੀ ਹੁਣ ਚਲਾ ਚਲੂ ਕੇ ਦੇਖੀਏ। ਬਾਕੀ ਚਲਦੀ ਚੁਲਦੀ ਠੀਕ ਆ, ਸਭ ਕੁਝ ਠੀਕ ਆ ਕਿ ਨਹੀਂ?
ਬਿਲਕੁਲ ਸਹੀ।
ਕਿੰਨੇ ਲੱਗੇ ਪੈਸੇ ਤੇ?
ਇਹ 'ਚ ਲਗਭਗ ਲੱਗ ਗਏ ਸਾਢੇ ਤੇਰਾਂ ਹਜ਼ਾਰ।
ਸਾਢੇ ਕੁ ਤੇਰਾਂ ਹਜ਼ਾਰ ਲੱਗ ਗਏ ਜੀ। ਪਰ ਇਹ ਹੈ ਕਿ ਗੱਡੀ ਠੀਕ ਆ, ਦੋ ਹਜ਼ਾਰ ਚੌਦਾਂ ਮਾਡਲ, ਚੌਦਾਂ ਮਾਡਲ ਮਿਲ ਗਏ ਇਹਨਾਂ ਨੂੰ। ਚਲੋ ਜੀ, ਵਧਾਈਆਂ ਤੁਹਾਨੂੰ ਜੀ ਬਹੁਤ ਬਹੁਤ। ਜੀ ਹੁਣ ਕੁਲਚੇ ਕਲਚੇ ਖਾਣ ਲੱਗੇ ਆ, ਕੁਲਚੇ ਖਾਣ ਦੀ ਬੜੀ
ਨਹੀਂ, ਮੈਨੂੰ ਵਿੱਚ ਨਾ ਲੈ, ਕਿਉਂਕਿ ਜੇ ਤੁਸੀਂ ਅਪਲੋਡ ਕਰੋਗੇ ਇਹਨੂੰ, ਅਪਲੋਡ ਕਰੋਗੇ ਇਹਨੂੰ।
ਹਾਂ ਬਾਈ ਜੀ, ਕੁਲਚੇ ਕਲਚੇ ਖਾਣ ਲੱਗੇ ਆ, ਭੁੱਖ ਲੱਗੀ ਆ ਪੂਰੀ ਤਗੜੀ। ਤੇ ਹੁਣ ਕੁਲਚੇ ਕਲਚੇ ਖਾ ਲਈਏ, ਫਿਰ ਆਪਾਂ ਜਾਵਾਂਗੇ ਘਰਾਂ ਨੂੰ। ਵੀਰ ਕੁਲਚੇ ਬਣਾ ਰਹੇ, ਦੇਖੋ, ਟਿੱਕੀ ਵਾਲੇ ਕੁਲਚੇ ਪੰਦਰਾਂ ਰੁਪਏ। ਬਾਕੀ ਆਹ ਦੇਖੋ, ਆਲੇ ਦੁਆਲਾ ਕਿੰਨਾ ਇੱਥੇ ਰੌਲਾ ਪੈ ਰਿਹਾ। ਇਹ ਤੇ ਮਾਰਕੀਟ ਪੂਰੀ ਬਣੀ ਨਹੀਂ ਹੈਗੀ, ਮਾਰਕੀਟ ਪੂਰੀ ਤਿਆਰ ਹੋ ਜੂਗੀ। ਬਾਕੀ ਆਹ ਦੇਖੋ, ਬਹੁਤ ਬੰਦੇ ਖਾ ਰਹੇ ਆ ਇੱਥੇ।
ਆ ਵੀਰ ਤਿਆਰ ਕਰ ਰਿਹਾ ਕੁਲਚੇ। ਮੈਂ ਤਾਂ ਨਹਾ ਨੂਹ ਕੇ ਹਟ ਗਿਆ। ਨਹਾ ਨੂਹ ਕੇ ਜਿੱਦਾਂ ਹੀ ਹਟਿਆ, ਨਾਲ ਹੀ ਲਾਈਟ ਭੱਜ ਗਈ। ਹੁਣ ਲਾਈਟ ਭੱਜ ਗਈ, ਹੁਣ ਜੋਤੀ ਵਿਚਾਰੀ ਲੱਗੀ ਅੰਦਰ ਗਰਮੀ 'ਚ ਕੰਮ ਕੁਮ ਕਰਨ, ਤੇ ਡੈਡੀ ਉੱਧਰ ਨਹਾਉਣ ਲੱਗੇ ਹੋਏ ਨੇ। ਆਪਾਂ ਵਧੀਆ ਟਾਈਮ ਸਿਰ ਨਹਾ ਲਏ, ਨਹੀਂ ਤਾਂ ਹੋਰ ਜੇ ਨਹਾਉਂਦੇ ਨਾ ਤੇ ਫਿਰ ਗਰਮੀ ਨਾਲ ਬੁਰਾ ਹਾਲ ਹੋ ਜਾਣਾ ਸੀਗਾ। ਆਪਾਂ ਤਾਂ ਨਹਾ ਧੋ ਕੇ ਹੋ ਗਏ ਵਿਹਲੇ। ਹੁਣ ਲਾਈਟ ਆਵੇ ਨਾ ਆਵੇ, ਆਹ ਦੇਖੋ ਪਸੀਨੇ ਨਾਲ ਭਿੱਜੀ ਪਈ ਹੈ, ਲੈ ਆ ਚੱਲੀ ਹੈ। ਦੇਖੋ ਪਾਪਾ ਉਹ ਉੱਥੇ ਨਹਾ ਰਹੇ ਨੇ, ਆਹ ਦੇਖੋ ਪਾਪਾ ਇਹ ਨਹਾਉਂਦੇ ਪਏ ਨੇ। ਸ਼ੁਕਰ ਹੈ ਵੀ ਪਾਣੀ ਪੂਣੀ ਭਰ ਲਿਆ, ਲਾਈਟ ਲੂਟ, ਨਹੀਂ ਤਾਂ ਲਾਈਟ ਲੂਟ ਚਲੀ ਗਈ। ਆਹ ਨਿੰਬੂ ਦਾ ਪੇੜ ਲਾਇਆ ਦੇਖੋ, ਕਾਫੀ ਵੱਡਾ ਹੋ ਗਿਆ ਹੁਣ ਤਾਂ ਨਿੰਬੂ ਦਾ ਪੇੜ। ਲਾਈਟ ਵੀ ਆ ਗਈ ਹੈ, ਸਭ ਕੁਝ ਆ ਗਈ ਆ। ਇਹਦੀ ਹੈ ਤੇ ਦੇਖ ਨਮਕੀਨ ਨਹੀਂ, ਦੇਖੋ ਨਮਕੀਨ ਕਿਵੇਂ ਖਾ ਰਹੀ ਹੈ, ਮੂੰਹ ਦੇਖ ਕਿਵੇਂ ਭਰਿਆ। ਹਾਲ ਦੇਖ ਰਹੇ ਹੋ, ਗੁੱਸੇ ਨਾਲ ਦੇਖ ਰਹੀ ਹੋ ਪੂਰੀ। ਹਜੇ ਤੱਕ ਦੇਖੋ ਨਮਕੀਨ ਨਹੀਂ ਖਾਈ ਗਈ, ਹੌਲੀ ਹੌਲੀ ਖਾ ਰਹੀ ਹੈ। ਹੈ ਗੁੱਸਾ ਦੇਖੋ ਗੁੱਸਾ। ਹੈਂ ਲੈ।
ਦਾਣਾ ਦੇ ਦਿੱਤਾ ਬੜਾ।
ਕਿਹੜਾ ਦਾਣਾ? ਉਹ ਅੰਬ ਖਾਏ ਨਾ, ਅੰਬ ਕਰਕੇ ਉਹਦੇ ਕਰਕੇ ਹੋ ਗਿਆ। ਅੰਬ ਖਾਏ ਸੀ, ਉਹਦੇ ਕਰਕੇ ਦਾਣਾ ਹੋ ਗਿਆ ਵੀ। ਗਾਇਜ਼, ਉਹ ਬੰਦਾ ਤਾਂ ਐਕਟਿਵਾ ਲੈ ਕੇ ਚਲਾ ਗਿਆ ਤੇ ਬਾਕੀ ਐਕਟਿਵਾ ਕੀ, ਵੈਸਪਾ ਸਕੂਟਰ ਹੀ ਹੈ ਜੀ। ਇਹ ਕਾਫੀ ਦਿਨ ਦਾ ਲੱਭਦਾ ਪਿਆ ਸੀਗਾ ਤੇ ਗਿੱਲ ਚੌਂਕ ਤੋਂ ਲੈ ਕੇ ਆਇਆ ਇਹ ਸਕੂਟਰ। ਤੇ ਇਹਨੂੰ ਚਲੋ ਠੀਕ ਆ, ਫਿਰ ਵੀ ਤੇਰਾਂ ਕੁ ਹਜ਼ਾਰ ਦਾ ਕੁਛ ਇੰਨੇ ਦਾ ਮਿਲ ਗਿਆ ਵਾ ਤੇ ਦੋ ਹਜ਼ਾਰ ਚੌਦਾਂ ਮਾਡਲ ਆ, ਬਾਕੀ ਵੈਸਪਾ ਵਾਲਾ ਵਾ ਵਾ। ਤੇ ਬਾਕੀ ਤੁਸੀਂ ਦੱਸੋ ਕਿ ਤੁਹਾਨੂੰ ਇਹ ਸਕੂਟਰੀ ਕਿਹੋ ਜਿਹੀ ਲੱਗੀ, ਬਾਕੀ ਅੱਜ ਦਾ ਵਲੋਗ ਕਿਹੋ ਜਿਹਾ ਲੱਗਿਆ ਤੇ ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਜੋਤੀ ਬਣਾ ਰਹੀ ਹੈ ਸਾਡੀ ਭਿੰਡੀਆਂ, ਇਹ ਭਿੰਡੀਆਂ ਬਣਾ ਰਹੀ ਆ। ਤੇ ਬਾਕੀ ਜਿੱਦਾਂ ਵੀ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਛੇਤੀ ਨੈਕਸਟ ਵਲੌਗ 'ਚ। ਤਦ ਤੱਕ ਲਈ।